ਇਹ ਤਸਵੀਰ ਹੈ hoshiarpur ਦੇ ਪਿੰਡ ਸਫਰਪੁਰ ਦੇ ਰਹਿਣ ਵਾਲੇ ਨੌਜਵਾਨ ਸਤਵਿੰਦਰ ਕੁਮਾਰ ਦੀ, ਜੋ ਕਿ ਰੋਜੀ ਰੋਟੀ ਕਮਾਉਣ ਦੇ ਲਈ ਚਾਰ ਸਾਲ ਪਹਿਲਾਂ saudi arab ਗਿਆ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਉਸ ਦੀ ਕਿਸੇ ਦੇ ਨਾਲ ਲੜਾਈ ਹੋ ਗਈ ਸੀ, ਜਿਸ ਕਾਰਨ ਇਹ ਨੌਜਵਾਨ ਜੇਲ੍ਹ ਦੇ ਵਿੱਚ ਬੰਦ ਸੀ। ਅਤੇ ਹੁਣ ਇਹ ਖਬਰ ਇਹ ਆ ਰਹੀ ਹੈ ਕਿ ਉੱਥੇ ਇਸ ਨੌਜਵਾਨ ਦਾ ਸਿਰ ਕਲਮ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਇਹ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਤਵਿੰਦਰ ਕੁਮਾਰ ਦੀ ਪਤਨੀ ਨੇ ਦੱਸਿਆ ਹੈ ਕਿ ਸਤਵਿੰਦਰ ਕੁਮਾਰ ਉਸ ਨੂੰ ਜੇਲ੍ਹ ਤੋਂ ਫੋਨ ਕਰਦਾ ਸੀ, ਪਰ ਕਈ ਦਿਨਾਂ ਤੋਂ ਉਸ ਦੀ ਗੱਲ ਨਹੀਂ ਹੋ ਪਾਈ ਅਤੇ ਹੁਣ ਇੱਕ ਫੋਨ ਕਾਲ ਦੇ ਜ਼ਰੀਏ ਉਸ ਨੂੰ ਪਤਾ ਲੱਗਿਆ ਹੈ ਕਿ saudi arab ਦੇ ਵਿੱਚ ਸਤਵਿੰਦਰ ਕੁਮਾਰ ਦਾ ਸਿਰ ਕਲਮ ਕਰ ਦਿੱਤਾ ਗਿਆ ਹੈ।
ਸਤਵਿੰਦਰ ਕੁਮਾਰ ਮੇਰਾ ਆਦਮੀ ਆ, ਬਾਹਰ ਬਾਰਾਂ ਦੋ ਉੱਨੀ ਸੌ ਤੇਰਾਂ ਸੰਨ ਚ ਬਾਹਰ ਗਿਆ ਸੀਗਾ ਔਰ ਸੋਲਾਂ ਵਿੱਚ ਫਸ ਗਿਆ ਸੀ ਜਾਂਦਾ ਹੀ। ਅੱਛਾ, ਮੈਨੂੰ ਫੋਨ ਆਉਂਦੇ ਸੀਗੇ, ਦੋ ਮਿੰਟ ਗੱਲ ਹੁੰਦੀ ਸੀ, ਮੈਂ ਠੀਕ ਹੈ, ਮੈਂ ਜੇਲ੍ਹ 'ਚ ਹੈ। ਪਰ ਚਾਰ ਦਿਨਾਂ ਦਾ ਸਾਨੂੰ ਨਾ ਫੋਨ ਆ ਰਹੇ ਆ ਕਿਸੇ ਦੇ। ਪਹਿਲੇ ਮੇਰੇ ਕੋਲ ਨਾ ਸ਼ੁੱਕਰਵਾਰ ਫੋਨ ਕੀਤਾ, ਮੇਰੇ ਕੋਲ ਭੇਤ ਲਿਆ ਸਾਰਾ ਘਰ ਦਾ। ਚਲੋ ਮੈਂ ਕਰਦੀ ਰਹੀ। ਮੈਂ ਫਿਰ ਵੀ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਮੇਰਾ ਨੰਬਰ ਵੀ ਕਿੱਥੋਂ ਆਇਆ, ਕਿ ਇੱਦਾਂ ਤਾਂ ਮੈਨੂੰ ਕਦੀ ਜੇਲ੍ਹ 'ਚ ਫੋਨ ਨਹੀਂ ਆਇਆ। ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੇਰੇ ਨਾਲ ਭਰਜਾਈ ਭਰਜਾਈ ਕਰਕੇ ਗੱਲ ਕੀਤੀ ਔਰ ਮੈਨੂੰ ਕਹਿੰਦਾ ਮੈਂ ਯੂਪੀ ਬਿਹਾਰ ਦਾ ਹਾਂ। ਤਾਂ ਯੂਪੀ ਬਿਹਾਰ ਦਾ ਫਿਰ ਮੈਂ ਅਸੀਂ ਆਣ ਕੇ ਮੈਂ ਆਪਣੇ ਡੈਡੀ ਹੁਣਾਂ ਨੂੰ, ਸੱਸ ਸਹੁਰੇ ਨੂੰ ਦੱਸਿਆ, ਇੱਕ ਸਿਸਟਰ ਨੂੰ ਵੀ ਦੱਸਿਆ। ਚਲੋ ਅਸੀਂ ਸੋ ਗਏ ਹਾਂ, ਸਾਨੂੰ ਕੋਈ ਇੱਦਾਂ ਦੀ ਗੱਲ ਨਹੀਂ ਹੈ। ਮੈਨੂੰ ਹੌਸਲਾ ਦਿੱਤਾ ਸਾਰਿਆਂ ਨੇ। ਪਰ ਸਵੇਰੇ ਤੜਕੇ ਹੀ ਅੱਠ ਵਜੇ ਫੋਨ ਆ ਗਿਆ, ਮੇਰੀ ਬੇਟੀ ਨੇ ਚੱਕਿਆ ਔਰ ਉਹ ਕਹਿੰਦੀ ਮੰਮੀ ਉਹੀ ਅੰਕਲ ਦਾ ਫੋਨ ਆਇਆ। ਅਸੀਂ ਗੱਲ ਕਰਦੇ ਰਹੇ, ਕਰਦੀ ਕਰਦੀ ਮੈਨੂੰ ਕਹਿੰਦੇ ਆਪਣੇ ਨਾ ਮਾਤਾ ਪਿਤਾ ਨਾਲ, ਮਾਈ ਬੁੱਢੇ ਨਾਲ ਗੱਲ ਕਰਾਓ। ਮੈਂ ਡੈਡੀ ਨਾਲ ਗੱਲ ਕਰਾਈ, ਡੈਡੀ ਨੂੰ ਸੁਣਿਆ ਨਹੀਂ, ਮੈਂ ਸਪੀਕਰ ਔਨ ਕਰਤਾ। ਡੈਡੀ ਪੁੱਛਦੇ ਰਹੇ ਕਿ ਹੋਰ ਠੀਕ ਠਾਕ ਹੈ, ਸਾਡੇ ਪੁ- ਪੁੱਤਰ ਨੇ ਕਦੋਂ ਆਣਾ? ਕਹਿੰਦਾ ਪਿਤਾ ਜੀ ਤੁਹਾਡੇ ਪੁੱਤਰ ਨੇ ਆਣਾ ਕਦੋਂ, ਉਹਨੇ ਤਾਂ ਧੋਣ ਹੀ ਲਾ ਦਿੱਤੀ ਹੈ। ਜਦੋਂ ਇੰਨੀ ਗੱਲ ਕਹੀ, ਡੈਡੀ ਰੋਣ ਲੱਗ ਪਏ। ਮੈਂ ਬੜਾ ਹੌਸਲਾ ਰੱਖ ਕੇ ਫੋਨ ਫੜਿਆ। ਮੈਨੂੰ ਵੀ ਇਹੀ ਗੱਲ ਕਹੀ ਜਾ। ਮੈਂ ਫੇਰ ਕਹਾਂ ਭਾਜੀ ਤੁਸੀਂ ਮੈਨੂੰ ਕੱਲ ਫੋਨ ਕੀਤਾ, ਤੁਸੀਂ ਕਿਉਂ ਨਹੀਂ ਦੱਸਿਆ? ਕਹਿੰਦੇ ਮੇਰੀ ਹਿੰਮਤ ਨਹੀਂ ਪਈ ਦੱਸਣ ਦੀ, ਮੈਂ ਉੱਥੇ ਡਿੱਗ ਗਈ, ਮੇਰੀ ਕੁੜੀ ਆਈ, ਉਹ ਵੀ ਰੋਣ ਲੱਗ ਪਈ। ਤੇ ਬਣਾਉਣਾ ਚਾਹੁੰਦੇ ਪਰ ਮੇਰੇ ਆਦਮੀ ਨੇ ਇੱਕ ਵਾਰੀ ਮੇਰੀ ਗੱਲ ਕਰਾ ਦੇਵੋ। ਸੁਸ਼ਮਾ ਸਵਰਾਜ ਨੇ ਮੇਰੀ ਨਹੀਂ ਸੁਣਾਈ ਕੀਤੀ। ਮੇਰਾ ਮੋਦੀ ਮੇਰਾ ਆਦਮੀ ਲੈ ਕੇ ਆਵੇ ਵਾਪਸ ਬਸ।
ਸਤਵਿੰਦਰ ਕੁਮਾਰ ਮੇਰਾ ਬ੍ਰਦਰ ਹੈ ਜੀ, ਤੇ ਉਹ ਅੱਜ ਤੋਂ ਚਾਰ ਸਾਲ ਪਹਿਲਾਂ ਵਿਦੇਸ਼ ਗਿਆ ਸੀ saudi arab ਦੇ ਵਿੱਚ, ਤੇ saudi arab ਦੇ ਵਿੱਚ ਉਹਦਾ ਕਿਸੇ ਲੜਾਈ ਝਗੜੇ ਦੇ ਵਿੱਚ ਉੱਥੇ ਉਹ ਜੇਲ੍ਹ ਦੇ ਵਿੱਚ ਹੋ ਗਿਆ, ਤੇ ਚਾਰ ਸਾਲਾਂ ਤੋਂ ਉਹਦਾ ਫੋਨ ਤੇ ਆ ਰਿਹਾ ਸੀ। ਲੇਕਿਨ ਪਰ ਚਾਰ ਅੱਜ ਤੋਂ ਕੋਈ ਤਕਰੀਬਨ ਚਾਰ ਕੁ ਦਿਨ ਪਹਿਲਾਂ ਉਸੇ ਜੇਲ੍ਹ ਦੇ ਵਿੱਚੋਂ ਕੋਈ ਕੋਈ ਸਾਨੂੰ ਬਾਰ-ਬਾਰ ਘਰ ਵਾਲੇ ਨੰਬਰ ਤੇ ਫੋਨ ਕਰ ਰਿਹਾ ਕਿ ਉਸ ਦਾ saudi arab ਦੇ ਵਿੱਚ ਸਿਰ ਕਲਮ ਕਰ ਦਿੱਤਾ ਗਿਆ। ਲੇਕਿਨ ਪਰ ਸਾਡੀ ਸੁਸ਼ਮਾ ਸਵਰਾਜ ਜੀ ਨੂੰ ਇਹੋ ਅਪੀਲ ਹੈ ਕਿ ਸਾਨੂੰ ਇਸ ਬਾਰੇ ਸੱਚਾਈ ਪੂਰੀ ਤਰ੍ਹਾਂ ਪਤਾ ਲੱਗ ਸਕੇ।
ਉਧਰ ਦੂਜੇ ਪਾਸੇ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਦੱਸਿਆ ਹੈ ਕਿ ਇਹ ਖਬਰ ਫੋਨ ਦੇ ਜ਼ਰੀਏ ਦਿੱਤੀ ਗਈ ਹੈ, ਜਿਸ ਦੀ ਕਿ ਅਜੇ ਤੱਕ ਪੁਸ਼ਟੀ ਨਹੀਂ ਹੋ ਪਾਈ ਹੈ।
ਸਫਦਰਪੁਰ ਕੁੱਲੀਆਂ, ਪੱਤੀ ਕੁੱਲੀਆਂ ਦੇ ਪਿੰਡ ਦੇ ਵਿੱਚ ਜਿਹੜਾ ਸਤ ਸਤਵਿੰਦਰ ਕੁਮਾਰ ਜਿਹੜਾ ਆ, ਉਹ saudi arab ਗਿਆ ਸੀ ਔਰ ਇਹਨਾਂ ਨੂੰ ਸ਼ੰਕਾ, ਕਿਉਂਕਿ ਸ਼ੋਰ ਇਹ ਵੀ ਨਹੀਂ ਗੇ ਕਿ ਇਹਨਾਂ ਨੂੰ ਲੱਗਦਾ ਕਿ ਉੱਥੇ ਜਿਹੜਾ ਕਿਸੇ ਕਾਰਨ ਉਹਨੂੰ ਸਜ਼ਾ ਮਿਲੀ ਹੈ ਔਰ ਉਹਨੂੰ ਸ਼ਾਇਦ ਮੌਤ ਦੀ ਸਜ਼ਾ ਮਿਲ ਗਈ ਹੈ, ਪਰ ਹਾਲੇ ਕਨਫਰਮ ਇਹ ਵੀ ਨਹੀਂ ਹੈ ਪੂਰੀ ਤਰ੍ਹਾਂ। ਸੋ ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਪਤਾ ਵੀ ਕਰਵਾ ਲੈਂਦੇ ਹਾਂ ਅਤੇ ਅਸੀਂ ਉਹਦੇ 'ਚ ਪੋਰਟਲ 'ਚ ਪਾ ਕੇ ਔਰ ਵਿਦੇਸ਼ ਮੰਤਰਾਲੇ ਥਰੂ ਉਹਦੀ ਜਿਹੜੀ ਜਿੱਥੇ ਸਾਰੀ ਇਨਕੁਆਇਰੀ ਵੀ ਕਰਾਵਾਂਗੇ, ਨਾਲ ਜੋ ਸਾਡੇ ਕੋਲੋਂ ਮਦਦ ਹੋ ਸਕਦੀ ਉਹ ਅਸੀਂ ਕਰਾਂਗੇ।
ਇਸ ਸਭ ਤੋਂ ਬਾਅਦ ਇਸ ਪਰਿਵਾਰ ਨੇ ਵਿਦੇਸ਼ ਮੰਤਰਾਲੇ ਤੋਂ ਮਦਦ ਦੀ ਗੁਹਾਰ ਲਗਾਈ ਹੈ ਤਾਂ ਜੋ ਸਤਵਿੰਦਰ ਦਾ ਕੁਝ ਪਤਾ ਚੱਲ ਸਕੇ। hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।